ਪਟਿਆਲਾ ਵਿੱਚ Patiala Greens ਵੱਲੋਂ ਤਿਆਰ ਕੀਤਾ ਗਿਆ ਨਵਾਂ ਹਾਊਸਿੰਗ ਅਤੇ ਕਮਰਸ਼ੀਅਲ ਪ੍ਰੋਜੈਕਟ, ਜਿਸ ਦਾ ਉਦਘਾਟਨ ਕੀਤਾ ਗਿਆ। ਸਮਾਗਮ ਦੀ ਸ਼ੁਰੂਆਤ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਹੋਈ। ਉਪਰੰਤ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਸ਼ੌਕੀਨ ਜੀ ਵੱਲੋਂ ਕੀਰਤਨ ਕੀਤੇ ਗਏ।
ਸਿਰਜਣਹਾਰੇ ਤਾਰਿਆ, ਧੰਨ ਧੰਨ ਰਾਮਦਾਸ ਗੁਰ, ਵਿਸਰਿਆ ਤਿਨੈ ਸਵਾਰਿਆ।
ਸੰਗਤਾਂ ਨੇ ਗੁਰਬਾਣੀ ਦਾ ਰਸ ਮਾਣਿਆ। ਇਸ ਮੌਕੇ ਪ੍ਰਦੀਪ ਸਿੰਘ ਨਨਾਂਸੂ, ਕਰਮਜੀਤ ਸਿੰਘ ਸਰਾਉ, ਰੋਹਿਤ ਗੋਇਲ, ਜਤਨ ਗੋਇਲ, ਅਮਰਜੀਤ ਸਿੰਘ ਵਾਲੀਆ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ Patiala Greens ਦੀ ਟੀਮ ਵੱਲੋਂ ਪ੍ਰੋਜੈਕਟ ਬਾਰੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ ਗਈ। ਪਟਿਆਲਾ ਦੀ ਰੀਅਲ ਏਸਟੇਟ ਦੇ ਵਿੱਚ ਇਹ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਪ੍ਰੋਜੈਕਟ ਦੇ ਅੰਦਰ 358 ਰਿਹਾਇਸ਼ੀ ਪਲਾਟ, 58 Commercial Shops ਜੋ ਸਿੱਧੇ ਹਾਈਵੇ ਦੇ ਫਰੰਟ ਤੇ ਹਨ। ਇਹ ਪ੍ਰੋਜੈਕਟ ਪਟਿਆਲਾ ਬਾਈਪਾਸ ਤੇ ਹੈ, ਜਿਸ ਕਰਕੇ ਭਵਿੱਖ ਵਿੱਚ ਇਹ ਇਲਾਕਾ ਕਾਰੋਬਾਰ ਅਤੇ ਰਿਹਾਇਸ਼ੀ ਦੋਵਾਂ ਲਈ ਇੱਕ ਨਵਾਂ ਕੇਂਦਰ ਬਣ ਸਕਦਾ ਹੈ। ਪ੍ਰੋਜੈਕਟ ਪ੍ਰਬੰਧਕਾਂ ਅਨੁਸਾਰ Patiala Greens ਨੂੰ ਆਧੁਨਿਕ ਸਹੂਲਤਾਂ, ਖੁੱਲ੍ਹੇ ਹਰੇ ਭਰੇ ਖੇਤਰ ਅਤੇ ਸੁਚੱਜੀ ਪਲੈਨਿੰਗ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈ।